ਹੈਲੋ ਯੂਟਿਊਬ ਫੈਮਿਲੀ, ਸਤਿ ਸ੍ਰੀ ਅਕਾਲ। ਮੇਰੇ ਭੈਣ ਜੀ, ਮੇਰੇ ਭਰਾ ਜੀ ਤੇ ਮੇਰੇ ਬੱਚੇ, ਤੁਹਾਨੂੰ ਸਾਰਿਆਂ ਨੂੰ ਸਾਡੇ ਪਰਿਵਾਰ ਵੱਲੋਂ ਤੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦਾ ਅਸੀਂ ਵਲੋਗ ਬਣਾਵਾਂਗੇ ਆਲੂ ਮੇਥੀ ਦੀ ਸਬਜ਼ੀ। ਆਲੂ ਮੇਥੀ ਅਸੀਂ ਕਿਸ ਤਰ੍ਹਾਂ ਕੇ ਬਣਾਵਾਂਗੇ, ਤੁਸੀਂ ਦੇਖਿਓ। ਅਸੀਂ ਇਹ ਜਿਹੜੀ ਮੇਥੀ ਲਈ ਹੈ, ਅਸੀਂ ਸੁੱਕੀ ਮੇਥੀ ਲਈ ਹੈ, ਅਸੀਂ ਦੂਸਰੀ ਨਹੀਂ ਲਈ, ਕਿਉਂਕਿ ਹਜੇ ਮੇਥੀ ਉਹ ਆ ਵੀ ਨਹੀਂ ਰਹੀ। ਨਾਲੇ ਅੱਜ ਕੱਲ੍ਹ ਕਿਸੇ ਕੋਲ ਇੰਨਾ ਟਾਈਮ ਨਹੀਂ ਹੈ ਵੀ ਕੋਈ ਕੱਟ ਕੇ, ਧੋ ਕੇ ਤੇ ਚੀਰ ਕੇ ਬਣਾਵੇ। ਅਸੀਂ ਉਹਨਾਂ ਵਾਸਤੇ ਇਹ ਮੇਥੀ ਬਣਾ ਰਹੇ ਹਾਂ ਜਿਨ੍ਹਾਂ ਕੋਲ ਬਿਲਕੁਲ ਟਾਈਮ ਨਹੀਂ ਹੈ ਤੇ ਉਹ ਮੇਥੀ ਵਿਚਾਰੇ ਖਾ ਨਹੀਂ ਸਕਦੇ ਤੇ ਉਹਨਾਂ ਦਾ ਮਨ ਕਰਦਾ ਰਹਿੰਦਾ ਹੈ। ਉਹਨਾਂ ਵਾਸਤੇ ਇਹ ਰੈਸਪੀ ਬਣਾਵਾਂਗੇ ਵੀ ਉਹ ਕਿਸ ਤਰੀਕੇ ਇਹ ਸੁੱਕੀ ਮੇਥੀ ਬਣਾ ਕੇ ਦੂਜੀ ਮੇਥੀ ਦਾ ਸਵਾਦ ਲੈ ਸਕਦੇ ਨੇ। ਅਸੀਂ ਤੁਹਾਨੂੰ ਅੱਜ ਵਿਖਾਵਾਂਗੇ ਸੁੱਕੀ ਮੇਥੀ, ਆਲੂ ਤੇ ਮੇਥੀ ਦੀ ਬਹੁਤ ਹੀ ਸਵਾਦਿਸ਼ਟ ਸਬਜ਼ੀ। ਆ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਲੂ ਧੋ ਕੇ, ਕੱਟ ਕੇ, ਚੀਰ ਕੇ, ਦੇਖੋ ਇੰਨੇ ਇੰਨੇ ਪੀਸ ਕਰਕੇ ਰੱਖ ਲਿੱਤੇ ਨੇ। ਤੇ ਇਹ ਸਾਡੀ ਦੇਖੋ ਮੇਥੀ ਹੈ ਜਿਹੜੀ ਅਸੀਂ ਬਣਾ ਰਹੇ ਹਾਂ, ਇਹ ਕਸਤੂਰੀ ਮੇਥੀ ਸੁੱਕੀ ਹੈ। ਅਸੀਂ ਇਹਨੂੰ ਤੜਕਾ ਲਗਾਵਾਂਗੇ, ਇਹ ਬਣਾਵਾਂਗੇ। ਦੋ ਅਸੀਂ ਪਿਆਜ਼ ਕੱਟੇ ਨੇ, ਥੋੜ੍ਹੇ ਜਿਹੇ ਅਸੀਂ ਅਦਰਕ ਕੱਟੇ ਆ ਤੇ ਬਾਕੀ ਹਰੀ ਮਿਰਚ। ਅਸੀਂ ਇਹਦੇ ਵਿੱਚ ਬਹੁਤੇ ਲੂਣ ਮਸਾਲੇ ਬਹੁਤੇ ਨਹੀਂ ਪਾਣੇ, ਲਸਣ ਨਹੀਂ ਪਾਣਾ ਬਿਲਕੁਲ, ਕਿਉਂਕਿ ਮੇਥੀ ਵੈਸੇ ਗਰਮ ਹੁੰਦੀ ਹੈ। ਹੁਣ ਅਸੀਂ ਆਪਣੀ ਮੇਥੀ ਦੀ ਰੈਸਪੀ ਬਣਾਉਣ ਲੱਗੇ ਹਾਂ। ਆਓ ਤੁਸੀਂ ਸਾਰੇ, ਅਸੀਂ ਦੇਖਦੇ ਹਾਂ ਵੀ ਅਸੀਂ ਕਿਸ ਤਰੀਕੇ ਇਹਨੂੰ ਤੜਕਾ ਲਗਾਉਣਾ ਹੈ। ਤੜਕੇ ਦਾ ਹੀ ਟੇਸਟ ਹੁੰਦਾ ਹੈ, ਹੋਰ ਕਿਸੇ ਚੀਜ਼ ਦਾ ਟੇਸਟ ਨਹੀਂ ਹੁੰਦਾ। ਤੇ ਆਲੂ ਮੇਥੀ ਦੀ ਵੈਸੇ ਵੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਜਿੱਥੇ ਅਸੀਂ ਇੱਕ ਫੁਲਕਾ ਖਾਣਾ ਹੁੰਦਾ ਹੈ, ਅਸੀਂ ਦੋ ਫੁਲਕੇ ਖਾ ਲੈਂਦੇ ਹਾਂ। ਆਓ ਅਸੀਂ ਬਣਾਈਏ ਆਲੂ ਮੇਥੀ ਦੀ ਸਬਜ਼ੀ। ਆ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ, ਫਿਰ ਅਸੀਂ ਰੱਖਾਂਗੇ ਆਪਣੀ ਕੜਾਹੀ, ਜਿਹਦੇ ਵਿੱਚ ਅਸੀਂ ਸਬਜ਼ੀ ਬਣਾਣੀ ਹੈ, ਅਸੀਂ ਉਹਨੂੰ ਰੱਖਾਂਗੇ। ਸਭ ਤੋਂ ਪਹਿਲਾਂ ਅਸੀਂ ਸਾਫ਼ ਕਰ ਲਾਂਗੇ ਤਾਂ ਜੋ ਸਾਡਾ ਕੜਾਹੀ ਵਿੱਚ ਪਾਣੀ ਨਾ ਹੋਵੇ। ਬਹੁਤ ਵਧੀਆ ਤਰੀਕੇ ਅਸੀਂ ਇਹਨੂੰ ਸਾਫ਼ ਕਰਾਂਗੇ ਵੀ ਤੇਲ ਪਾਈਏ ਤੇ ਤੇਲ ਸਾਡਾ ਤਿੜ ਤਿੜ ਨਾ ਕਰੇ। ਹੁਣ ਅਸੀਂ ਇਹਦੇ 'ਚ ਤੇਲ ਪਾ ਦਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਲੋੜ ਅਨੁਸਾਰ ਅਸੀਂ ਤੇਲ ਪਾ ਲਾਂਗੇ। ਥੋੜ੍ਹਾ ਤੇਲ ਜ਼ਿਆਦਾ ਪਾਵਾਂਗੇ ਤਾਂ ਜੋ ਸਾਡੀ ਭੁਰਜੀ ਬਹੁਤ ਵਧੀਆ ਤੇ ਸਵਾਦ ਲੱਗੇ। ਇਹ ਅਸੀਂ ਲੋੜ ਅਨੁਸਾਰ ਆਪਣਾ ਤੇਲ ਪਾ ਲਿੱਤਾ ਹੈ। ਹੁਣ ਅਸੀਂ ਇਹਨੂੰ ਗਰਮ ਕਰ ਲਾਂਗੇ ਤਾਂ ਜੋ ਸਾਡੇ ਪਿਆਜ਼ ਬਹੁਤ ਵਧੀਆ ਤਰੀਕੇ ਭੁੱਜ ਜਾਣ। ਇਹ ਦੇਖੋ ਜੀ, ਤੇਲ ਸਾਡਾ ਗਰਮ ਹੋ ਚੁੱਕਾ ਹੈ, ਧੂੰਆਂ ਮਾਰ ਰਿਹਾ ਹੈ, ਬਿਲਕੁਲ ਸੜ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣਾ ਅਦਰਕ, ਇਹਨੂੰ ਲਾਲ ਕਰ ਲਾਂਗੇ।
ਅਸੀਂ ਅਦਰਕ ਪਾ ਲਿੱਤਾ। ਥੋੜ੍ਹਾ ਜਿਹਾ ਇਹਨੂੰ ਭੁੰਨਾਂਗੇ, ਬਹੁਤਾ ਨਹੀਂ ਭੁੰਨਣਾ, ਹਿਸਾਬ ਨਾਲ ਭੁੰਨਾਂਗੇ, ਕੱਚਾ ਵੀ ਨਾ ਲੱਗੇ ਤੇ ਸੜ ਵੀ ਨਾ ਜਾਏ। ਇਹ ਦੇਖੋ ਜੀ, ਲਾਖਾ ਲਾਖਾ ਹੋ ਗਿਆ। ਹੁਣ ਅਸੀਂ ਆਪਣੇ ਪਿਆਜ਼ ਤੇ ਹਰੀਆਂ ਮਿਰਚਾਂ ਨਾਲ ਪਾ ਦੇਵਾਂਗੇ। ਇਹ ਦੇਖੋ, ਹੁਣ ਅਸੀਂ ਇਹਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ, ਤਾਂ ਜੋ ਸਾਡਾ ਪਿਆਜ਼ ਚੰਗੀ ਤਰ੍ਹਾਂ ਲਾਲ ਹੋ ਸਕਣ। ਇੰਨੇ ਵੀ ਚੰਗੀ ਤਰ੍ਹਾਂ ਲਾਲ ਨਾ ਕਰਨਾ ਵੀ ਸੜ ਹੀ ਜਾਣ। ਇਹ ਮੇਥੀ ਦੇ ਨਾਲ ਵੀ ਭੁੱਜਣੇ ਨੇ। ਥੋੜ੍ਹੇ ਥੋੜ੍ਹੇ ਕਰਕੇ ਅਸੀਂ ਹਿਲਾਈ ਜਾਣੇ ਨੇ, ਤਾਂ ਕਿ ਪਿਆਜ਼ ਸਾਡੇ ਸਾਰੇ ਇੱਕੋ ਜਿਹੇ ਭੁੱਜ ਜਾਣ। ਇਹ ਨਹੀਂ ਇੱਕ ਪਾਸੇ ਭੁੱਜ ਜਾਣ ਤੇ ਇੱਕ ਪਾਸੇ ਕੱਚੇ ਰਹਿ ਜਾਣ। ਇਸ ਤਰੀਕੇ ਅਸੀਂ ਇਹਨਾਂ ਨੂੰ ਹਿਲਾ ਕੇ ਫਿਰ ਲਾਲ ਕਰਾਂਗੇ। ਪਿਆਜ਼ ਸਾਡੇ ਲਾਲ ਹੋ ਚੁੱਕੇ ਨੇ, ਪਰ ਅਸੀਂ ਇੰਨੇ ਨਹੀਂ ਕਰਨੇ, ਥੋੜ੍ਹੇ ਕੱਚੇ, ਥੋੜ੍ਹੇ ਲਾਲ ਨੇ। ਅਸੀਂ ਹੁਣ ਇਹਦੇ ਵਿੱਚ ਲੋੜ ਅਨੁਸਾਰ ਨਮਕ ਪਾਵਾਂਗੇ। ਜਿੰਨੀ ਕੁ ਸਾਨੂੰ ਨਮਕ ਦੀ ਜ਼ਰੂਰਤ ਹੈ, ਉਸੇ ਹਿਸਾਬ ਨਾਲ ਤੁਸੀਂ ਨਮਕ ਪਾ ਲਓ। ਜ਼ਿਆਦਾ ਨਾ ਪਾਇਓ, ਕਿਉਂਕਿ ਮੇਥੀ ਸੁੱਕ ਕੇ ਬਿਲਕੁਲ ਹੋਰ ਥੋੜ੍ਹੀ ਜਿਹੀ ਹੋ ਜਾਂਦੀ ਹੈ। ਥੋੜ੍ਹਾ ਜਿਹਾ ਅਸੀਂ ਹਲਦੀ ਪਾਊਡਰ ਪਾਵਾਂਗੇ। ਚੰਗੀ ਤਰ੍ਹਾਂ ਅਸੀਂ ਇਹਨੂੰ ਹਿਲਾ ਲਾਂਗੇ, ਕਿਉਂਕਿ ਮਿਰਚ ਅਸੀਂ ਪਾ ਚੁੱਕੇ ਆ। ਬਾਕੀ ਮਸਾਲੇ ਅਸੀਂ ਜਿਹੜੇ ਪਾਣੇ ਆ ਇਹਦੇ ਵਿੱਚ, ਜਦੋਂ ਥੋੜ੍ਹੀ ਜਿਹੀ ਸਬਜ਼ੀ ਬਣ ਜਾਏਗੀ, ਫਿਰ ਅਸੀਂ ਇਹਦੇ ਵਿੱਚ ਪਾਣੇ ਨੇ। ਸਭ ਤੋਂ ਪਹਿਲਾਂ ਅਸੀਂ ਆਪਣੇ ਆਲੂ ਪਾ ਦਾਂਗੇ। ਆ ਦੇਖੋ ਆਲੂ, ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਹੁਣ ਅਸੀਂ ਬਾਕੀ ਪਾ ਦਾਂਗੇ ਆਪਣੀ ਮੇਥੀ। ਇਹ ਦੇਖੋ, ਸਾਡੀ ਮੇਥੀ ਜਿਹੜੀ ਅਸੀਂ ਪਾ ਰਹੇ ਹਾਂ, ਇਹ ਪਾਉਣ ਲੱਗੇ ਹਾਂ। ਇਹ ਸਾਡੀ ਮੇਥੀ ਪੈ ਗਈ। ਹੁਣ ਅਸੀਂ ਇਹਨੂੰ ਹਿਲਾਵਾਂਗੇ ਤਾਂ ਜੋ ਸਾਡੀ ਆਲੂ ਮੇਥੀ ਬੜੇ ਅੱਛੇ ਤਰੀਕੇ ਤਿਆਰ ਹੋ ਸਕੇ। ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਮਜ਼ੇਦਾਰ ਬਣਦੀ ਹੈ। ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ, ਤੁਸੀਂ ਬਣਾ ਕੇ ਖਾਇਓ ਜ਼ਰੂਰ, ਬਹੁਤ ਹੀ ਵਧੀਆ ਲੱਗਦੀ ਹੈ। ਜਿਨ੍ਹਾਂ ਕੋਲ ਟਾਈਮ ਨਹੀਂ ਨਾ ਹੁੰਦਾ, ਉਹ ਜ਼ਿਆਦਾ ਇਹੋ ਹੀ ਮੇਥੀ ਬਣਾਉਂਦੇ ਨੇ। ਸਾਡੇ ਕੋਲ ਟਾਈਮ ਵੀ ਹੈ, ਅਸੀਂ ਰੈਸਪੀ ਪਾਉਣ ਕਰਕੇ ਅਸੀਂ ਬਣਾ ਕੇ ਦਿਖਾ ਰਹੇ ਹਾਂ ਵੀ ਤੁਸੀਂ ਜਿਹੜੇ ਨਹੀਂ ਬਣਾ ਸਕਦੇ, ਉਹ ਬਣਾ ਕੇ ਖਾ ਸਕਦੇ ਨੇ। ਮੇਥੀ ਨੂੰ ਤਰਸ ਨਹੀਂ ਸਕਦੇ ਵੀ ਮੇਥੀ ਨਹੀਂ ਖਾਧੀ।
ਇਹ ਦੇਖੋ ਜੀ, ਹੁਣ ਅਸੀਂ ਇਹਨੂੰ ਬੰਦ ਕਰਕੇ ਰੱਖ ਦਾਂਗੇ। ਇੱਕ ਵਾਰ ਅਸੀਂ ਆਪਣੀ ਸਬਜ਼ੀ ਨੂੰ ਹਿਲਾ ਲਵਾਂਗੇ, ਆਪਣੀ ਆਲੂ ਮੇਥੀ ਨੂੰ, ਤਾਂ ਜੋ ਸਾਡੀ ਆਲੂ ਮੇਥੀ ਥੱਲੇ ਨਾ ਲੱਗ ਜਾਣ। ਆਹ ਦੇਖੋ, ਆਲੂ ਕਿੱਡੇ ਸੋਹਣੇ ਲਾਲ ਹੋਣੇ ਸ਼ੁਰੂ ਹੋ ਗਏ ਨੇ। ਇਹ ਦੇਖੋ, ਬਹੁਤ ਵਧੀਆ ਤਰੀਕੇ ਬਣਨੀ ਸ਼ੁਰੂ ਹੋ ਗਈ। ਦੇਖੋ ਕਿਸ ਤਰੀਕੇ ਲਾਲ ਹੋ ਰਹੇ ਨੇ ਆਲੂ, ਬਹੁਤ ਹੀ ਵਧੀਆ ਬਣ ਰਹੀ ਹੈ। ਇਸੇ ਤਰੀਕੇ ਅਸੀਂ ਇਹਨੂੰ ਭੁੰਨਣਾ ਹੈ। ਆਲੂ ਤਾਂਹ ਠਾਂਹ ਕਰ ਲੈਣੇ ਨੇ ਤਾਂ ਕਿ ਸਾਡੇ ਜਿਹੜੇ ਉੱਪਰ ਵਾਲੇ ਆਲੂ ਉਹ ਵੀ ਚੰਗੀ ਤਰੀਕੇ ਬਣ ਜਾਣ। ਹਜੇ ਸਾਡੀ ਮੇਥੀ ਬਣੀ ਨਹੀਂ ਹੈ, ਹਜੇ ਅਸੀਂ ਇਹਨੂੰ ਦੁਬਾਰਾ ਇੱਕ ਵਾਰੀ ਹੋਰ ਬਣਾਵਾਂਗੇ, ਚੰਗੀ ਤਰ੍ਹਾਂ ਆਲੂ ਲਾਲ ਕਰਾਂਗੇ ਤਾਂ ਜੋ ਸਾਡੇ ਆਲੂ ਤੇ ਮੇਥੀ ਕੱਚੀ ਨਾ ਰਹਿ ਜਾਏ। ਅਸੀਂ ਇੱਕ ਵਾਰੀ ਫੇਰ ਹਿਲਾ ਲਾਂਗੇ ਆਪਣੀ ਸਬਜ਼ੀ। ਇਹ ਦੇਖੋ ਜੀ, ਸਬਜ਼ੀ ਨੇ ਤੇਲ ਛੱਡ ਦਿੱਤਾ। ਦੇਖੋ, ਮੇਥੀ ਲਾਲ ਹੋਣੀ ਸ਼ੁਰੂ ਹੋ ਗਈ ਹੈ, ਬਹੁਤ ਵਧੀਆ ਤਰੀਕੇ ਬਣ ਚੁੱਕੀ ਹੈ। ਇਸੇ ਤਰੀਕੇ ਅਸੀਂ ਆਲੂ ਮੇਥੀ ਬਣਾ ਕੇ ਖਾਣੀ ਹੈ, ਬਹੁਤ ਹੀ ਮਜ਼ਾ ਆਉਂਦਾ ਹੈ, ਬਹੁਤ ਹੀ ਵਧੀਆ ਲੱਗਦੀ ਹੈ। ਇਹ ਦੇਖੋ ਜੀ, ਕਿਸ ਤਰੀਕੇ ਆਲੂ ਵੇਖੋ ਕਿੱਡੇ ਵਧੀਆ ਲਾਲ ਹੋ ਚੁੱਕੇ ਨੇ। ਇਹ ਦੇਖੋ, ਬਹੁਤ ਵਧੀਆ ਬਣਦੀ ਹੈ, ਬਹੁਤ ਹੀ ਟੇਸਟੀ ਲੱਗਦੀ ਹੈ। ਹਿਲਾ ਕੇ ਅਸੀਂ ਫਿਰ ਇੱਕ ਵਾਰੀ ਬੰਦ ਕਰ ਦਾਂਗੇ। ਹੈਲੋ ਫੈਮਿਲੀ, YouTube family, ਆ ਦੇਖੋ ਮੇਰੀ ਆਲੂ ਮੇਥੀ ਦੀ ਵੇਖੋ ਸਬਜ਼ੀ ਬਣ ਚੁੱਕੀ ਹੈ। ਦੇਖੋ ਕਿੰਨੇ ਵਧੀਆ ਤਰੀਕੇ ਬਣੀ ਹੈ, ਦੇਖੋ ਬਹੁਤ ਹੀ ਵਧੀਆ ਬਣੀ ਹੈ। ਇਸੇ ਤਰੀਕੇ ਤੁਸੀਂ ਇਹ ਰੈਸਪੀ ਪਾਣੀ ਹੈ, ਆਲੂ ਮੇਥੀ, ਸੁੱਕੀ ਮੇਥੀ, ਜਿਸ ਤਰ੍ਹਾਂ ਤੁਸੀਂ ਨਹੀਂ ਕੋਈ ਬਣਾ ਸਕਦਾ ਤੇ ਦੂਸਰੀ ਨਹੀਂ ਕੱਟ ਕੇ ਆਪਣਾ ਕੋਲ ਬਣਦੀ, ਉਹ ਇਹ ਮੇਥੀ ਲਿਆ ਕੇ ਬਣਾ ਕੇ ਖਾ ਸਕਦਾ ਹੈ, ਕੋਈ ਟੈਨਸ਼ਨ ਨਹੀਂ ਹੈ। ਇਸੇ ਤਰੀਕੇ ਬਣਾਓ ਤੇ ਬੜੇ ਮਜ਼ੇ ਨਾਲ ਖਾਓ, ਨਾਲ ਤੁਸੀਂ ਦਹੀਂ ਪਕੌੜੀਆਂ ਪਾਓ ਤੇ ਹੋਰ ਵੀ ਮਜ਼ਾ ਆ ਜਾਂਦਾ ਹੈ। ਜੇ ਤੁਹਾਨੂੰ ਮੇਰੀ ਆਪਣੀ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਤੁਹਾਨੂੰ ਬਾਰ-ਬਾਰ ਇਹੋ ਕਹਾਂਗੀ ਵੀ ਮੇਰਾ ਚੈਨਲ ਹਜੇ ਤੱਕ ਗਰੋ ਨਹੀਂ ਕਰ ਰਿਹਾ, ਤੁਸੀਂ ਮੈਨੂੰ ਅੱਗੇ ਤੱਕ ਵਧਾਓ ਤੇ ਮੈਨੂੰ ਸਪੋਰਟ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਫੁੱਲ ਵਾਚ ਕਰਿਓ, ਫੁੱਲ ਦੇਖਿਓ। ਮੇਰੀ ਫੈਮਿਲੀ ਮੈਨੂੰ ਅੱਗੇ ਤੱਕ, ਮੈਨੂੰ ਵਿਸ਼ਵਾਸ ਹੈ ਕਿ ਮੈਨੂੰ ਜ਼ਰੂਰ ਪਹੁੰਚਾਏਗੀ। ਹੋਰ ਬਾਕੀ ਨਮਕ ਚੈੱਕ ਕਰਕੇ ਇੱਕ ਵਾਰੀ ਦੇਖ ਲੈਂਦੇ ਆ ਵੀ ਕਿਤੇ ਘੱਟ ਤੇ ਨਹੀਂ। ਜੇ ਘੱਟ ਹੋਏਗਾ ਤਾਂ ਅਸੀਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਘੱਟ ਦਾ ਇਲਾਜ ਹੈ, ਵੱਧ ਦਾ ਇਲਾਜ ਨਹੀਂ ਹੈ। ਬਹੁਤ ਵਧੀਆ ਬਣੀ ਹੈ। ਆਲੂ ਮੇਥੀ ਬਣਾ ਕੇ ਜ਼ਰੂਰ ਖਾਇਓ। ਬਾਏ ਮੇਰੀ ਫੈਮਿਲੀ, YouTube family, bye.